ਦੇਖੋ, ਜਿਹੜਾ ਹਾਈ ਕੋਰਟ 'ਚ ਮੈਟਰ ਹੈ, ਇਹ ਇਸ ਟਾਈਮ ਕੇਸ ਹਾਈ ਕੋਰਟ 'ਚ ਹੈ। ਹਾਈ ਕੋਰਟ ਦਾ ਆਰਡਰ ਤੁਸੀਂ ਪੜ੍ਹ ਰਹੇ ਹੋ, ਵਕੀਲ ਸਾਹਿਬ ਤੋਂ ਵੀ ਪੜਵਾ ਲਿਆ ਤੁਸੀਂ ਸਾਰੇ ਪਾਸਿਓਂ। ਇਹ ਮੈਟਰ ਇਹ ਸੀ ਵੀ ਜਹਾਜ਼ ਗਰਾਊਂਡ ਜਿਹੜਾ ਫਿਰੋਜ਼ਪੁਰ ਕੈਂਟ ਦੇ ਵਿੱਚ ਹੈਗਾ, ਜਾਅਲੀ ਡਾਕੂਮੈਂਟ ਤਿਆਰ ਕਰਕੇ ਸਾਡੇ ਰੈਵਨਿਊ ਦੇ ਅਫਸਰਾਂ ਨੇ ਗਰਦੌਰੀਆਂ, ਜਮ੍ਹਾਂਬੰਦੀਆਂ, ਇੰਤਕਾਲ ਇਹ ਜਾਅਲੀ ਤਿਆਰ ਕਰਕੇ ਤੇ ਇਹਨੂੰ ਸੇਲ ਕਰਵਾ ਲਿਆ। ਸੇਲ ਕਰਾ ਕੇ ਮੁੜ ਕੇ ਇਹਨਾਂ ਨੇ ਕੇਸ ਲੜਨੇ ਸ਼ੁਰੂ ਕਰ ਦਿੱਤੇ। ਜਦੋਂ ਕੇਸਾਂ ਦੇ ਵਿੱਚ ਇਹ ਉਲਝਦੇ ਗਏ, ਇਹਨਾਂ ਦੀ ਗੱਲ ਨਹੀਂ ਬਣੀ, ਤਾਂ ਉਹਨਾਂ ਨੇ, ਆਰਮੀ ਨੇ ਦਰਖਾਸਤ ਦੇ ਦਿੱਤੀ ਡੀਸੀ ਨੂੰ। ਜਦੋਂ ਡੀਸੀ ਨੂੰ ਦਰਖਾਸਤ ਦਿੱਤੀ, ਡੀਸੀ ਨੇ ਕੱਖ ਨਹੀਂ ਕੀਤਾ ਇਹਦੇ ਵਿੱਚ। ਡੀਸੀ ਨੇ ਲਿਖਿਆ ਵੀ ਵੇਚਣ ਵਾਲਿਆਂ ਖਿਲਾਫ, ਜਿਨ੍ਹਾਂ ਨੇ ਰਕਬਾ ਵੇਚਿਆ। ਬਾਕੀਆਂ ਕੋਲ ਡੀਸੀ ਰਿਸ਼ਵਤ ਖਾ ਗਿਆ, ਪਟਵਾਰੀ, ਕਾਨੂੰਗੋ ਸਾਰਿਆਂ ਕੋਲੋਂ ਮੋਟੀ ਰਿਸ਼ਵਤ ਲੈ ਕੇ ਚਲਾ ਗਿਆ। ਅੱਗੋਂ ਆ ਗਿਆ ਫਿਰ ਇਹ ਆਰਮੀ ਨੇ ਇੱਕ ਦਰਖਾਸਤ ਦਿੱਤੀ 24/2/24 ਨੂੰ ਵੀ ਇਹਦੀ ਜਿਹੜੀ ਜਾਂਚ ਹੈ ਸੀਬੀਆਈ ਤੋਂ ਕਰਾਈ ਜਾਵੇ। ਸੀਬੀਆਈ ਤੋਂ ਜਾਂਚ ਕਰਾਉਣ ਵਾਸਤੇ ਜਦੋਂ ਉਹਨੇ ਆਰਮੀ ਨੇ ਦਰਖਾਸਤ ਦਿੱਤੀ ਗਵਰਨਰ ਨੂੰ, ਗਵਰਨਰ ਤੋਂ ਦਰਖਾਸਤ ਆ ਗਈ ਥੱਲੇ ਡੀਸੀ, ਕਮਿਸ਼ਨਰ, ਐਫਸੀਆਰ ਸਾਰਿਆਂ ਕੋਲੇ, ਪਰ ਇਹਨਾਂ ਨੇ ਕੱਖ ਨਹੀਂ ਕੀਤਾ। ਜਦੋਂ ਇਹ 24/2/24 ਦੀ ਦਰਖਾਸਤ ਹੁਣ ਹਾਈ ਕੋਰਟ 'ਚ ਲੈ ਕੇ ਗਿਆ, ਜੇ ਡੀਸੀ, ਕਮਿਸ਼ਨਰ, ਐਫਸੀਆਰ ਇਹ ਅਫਸਰ ਇਸ ਦਰਖਾਸਤ ਨੂੰ ਵੇਖ ਲੈਂਦੇ ਤੇ ਅੱਜ ਆਹ ਦਿਨ ਨਹੀਂ ਸੀ ਆਉਣੇ। ਇਹ ਹੁਣ 24/2/24 ਵਾਲੀ ਐਪਲੀਕੇਸ਼ਨ ਜਿਹੜੀ ਡੀਸੀ ਨੇ ਨਹੀਂ ਦੇਖੀ, ਉਹ ਹਾਈ ਕੋਰਟ ਦੇ ਜੱਜ ਨੇ ਵੇਖੀ ਆ। ਉੱਥੋਂ ਇਹ ਉਹਨੇ ਹੁਕਮ ਕੀਤਾ ਹੁਣ ਵੀ ਇਹਨਾਂ ਨੂੰ ਸਾਰਿਆਂ ਨੂੰ ਪਾਸੇ ਕਰ ਦਿਓ, ਡੀਸੀਆਂ ਡੂਸੀਆਂ ਨੂੰ, ਪੁਲਿਸ ਨੂੰ, ਤੇ ਇਹ ਮੈਟਰ ਜਿਹੜਾ ਉਹਨੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਦੇਤਾ, ਵਿਜੀਲੈਂਸ ਵਾਲਿਆਂ ਨੂੰ ਦੇਤਾ, ਡੀਜੀਪੀ ਨੂੰ, ਵੀ ਉਹ ਸਾਰਾ ਦੇਖੇਗਾ, ਹੁਣ ਇਹ ਕੁਝ ਨਹੀਂ ਕਰਨਗੇ। ਇਹ ਫਿਰੋਜ਼ਪੁਰ ਕੈਂਟ 'ਚ ਹੈਗਾ, 15 ਕਿੱਲੇ ਰਕਬਾ ਹੈ, 118 ਕਨਾਲ 16 ਮਰਲੇ, ਲਗਭਗ 15 ਕਿੱਲੇ। ਇਹਦਾ ਮਸਲਾ ਇਹ ਹੈ ਵੀ ਇਹ ਸਾਡੀ ਲੜਾਕੂ ਹਵਾਈ ਸੈਨਾ ਦਾ ਜਹਾਜ਼ ਗਰਾਊਂਡ ਹੈ, ਜਿਹੜਾ ਇਹਨਾਂ ਨੇ ਅਫਸਰਾਂ ਨੇ ਮਿਲੀ ਭੁਗਤ ਕਰਕੇ ਵੇਚ ਦਿੱਤਾ। ਜਿਹੜਾ ਤੁਸੀਂ ਇਹ ਮੈਨੂੰ ਕੁਐਸਚਨ ਪੁੱਛਿਆ ਵੀ ਤੁਹਾਡਾ ਕੀ ਰੋਲ ਹੈ, ਮੈਂ ਭਾਰਤ ਦੇਸ਼ ਦਾ ਨਾਗਰਿਕ ਹਾਂ ਔਰ ਇਹ ਹਾਈ ਕੋਰਟ ਨੇ ਮੰਨੀ ਹੈ ਗੱਲ, BNSS। ਮੈਂ ਭਾਰਤ ਦੇਸ਼ ਦਾ ਨਾਗਰਿਕ ਹਾਂ, ਮੈਂ ਦੇਸ਼ ਖਾਤਰ ਲੜ ਸਕਦਾ, ਕੋਈ ਵੀ ਦੇਸ਼ ਖਾਤਰ ਲੜ ਸਕਦਾ। ਅੱਜ ਜੇ ਮੁਸੀਬਤ ਪੈਂਦੀ ਹੈ ਬਾਰਡਰ ਤੇ, ਤੇ ਕੀ BSF ਵਾਲੇ ਸਾਡੇ ਪਬਲਿਕ ਦੀ ਮਦਦ ਨਹੀਂ ਲੈਣਗੇ? ਲੈਣਗੇ। ਪਬਲਿਕ ਮਦਦ ਦੇ ਸਕਦੀ ਹੈ। ਮੈਂ ਵੀ ਮਦਦ ਦੇ ਰਿਹਾ, ਮੈਂ ਆਰਮੀ ਨੂੰ ਵੀ ਦੇ ਰਿਹਾ, BSF ਦਾ ਕੇਸ ਵੀ ਲੜ ਰਿਹਾ ਮੈਂ, ਆਰਮੀ ਦਾ ਵੀ। ਲੋਕ ਮੈਨੂੰ ਕਹਿੰਦੇ ਆ, ਤੇਰਾ ਕੀ ਇੰਟਰਸਟ ਹੈ? ਮੈਂ ਭਾਰਤ ਦੇਸ਼ ਦਾ ਨਾਗਰਿਕ ਹਾਂ, ਮੇਰੀ ਵੀ ਫੌਜ ਮਦਦ ਲੈ ਸਕਦੀ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਮਦਦ ਲੈ ਸਕਦਾ ਹੈ ਕਿਸੇ ਪ੍ਰਾਈਵੇਟ ਬੰਦੇ ਦੀ, ਕਿਉਂ ਇਹ ਫੌਜ ਨਹੀਂ ਲੈ ਸਕਦੀ ਮੇਰੀ ਮਦਦ? ਮੈਂ ਫੌਜ ਨੂੰ ਮਦਦ ਦੇ ਰਿਹਾ। ਇਹ ਜੀ ਜਿਹੜਾ ਅਸਲ ਮਾਲਕ ਸੀ, ਉਹ ਇੱਥੋਂ ਕੰਪਨਸੇਸ਼ਨ ਲੈ ਕੇ ਚਲੇ ਗਏ ਸੀ ਦਿੱਲੀ। ਇਹ 1937, 1947 ਤੋਂ ਪਹਿਲਾਂ ਦੀ ਗੱਲ ਹੈ। ਉਹ ਕੰਪਨਸੇਸ਼ਨ ਲੈ ਕੇ ਚਲੇ ਗਏ, ਮੁੜ ਕੇ ਇਹਨਾਂ ਨੇ ਵਾਰਸਾਂ ਨੇ ਜਾਅਲੀ ਕਾਗਜ਼ ਤਿਆਰ ਕਰਕੇ ਤੇ ਇਹ ਰਕਬਾ ਵੇਚਤਾ। ਇਹ 1997 'ਚ ਰਕਬਾ ਫੇਰ ਵੇਚਿਆ ਗਿਆ। 1997 ਤੋਂ ਲੈ ਕੇ ਅੱਜ ਤੱਕ ਸਾਡੇ ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਐਸਡੀਐਮ ਇਹਦੇ ਤੇ ਪਰਦੇ ਪਾਉਂਦੇ ਰਹੇ ਤੇ ਮੋਟੀਆਂ ਰਿਸ਼ਵਤਾਂ ਖਾਂਦੇ ਰਹੇ। ਮੋਟੀਆਂ ਰਿਸ਼ਵਤਾਂ ਖਾਣ ਕਰਕੇ ਨਾ ਤਾਂ ਮਾਲਕੀ ਟੁੱਟੀ ਉਹਨਾਂ ਦੀ, ਨਾ ਉਹਨਾਂ ਦੀਆਂ ਗਰਦੌਰੀਆਂ ਟੁੱਟੀਆਂ। ਹੁਣ ਅਸੀਂ ਜ਼ੋਰ ਪਾ ਕੇ ਗਰਦੌਰੀਆਂ ਵੀ ਤੁੜਵਾਈਆਂ, ਮਾਲਕੀਆਂ ਵੀ ਤੁੜਵਾਈਆਂ, ਕਿਉਂਕਿ ਇਹਨਾਂ ਅਫਸਰਾਂ ਨੇ ਜਿੰਨੇ ਵੀ ਇੱਥੇ ਐਸਡੀਐਮ, ਡੀਸੀ, ਸਭ ਦੀ ਨੌਲੇਜ ਸੀ। 16/4/21 ਨੂੰ ਡੀਸੀ ਦੀ ਨੌਲੇਜ 'ਚ ਇਹ ਮੈਟਰ ਆ ਗਿਆ, ਪਰ 16/4/21 ਤੋਂ ਬਾਅਦ ਕਿਸੇ ਵੀ ਡੀਸੀ ਨੇ ਸਿਵਾਏ ਅੱਖਾਂ ਮੀਚਣ ਤੋਂ ਤੇ ਰਿਸ਼ਵਤਾਂ ਖਾਣ ਤੋਂ ਕੱਖ ਨਹੀਂ ਕੀਤਾ। ਹੁਣ ਜੋ ਡੀਸੀ ਇਸ ਟਾਈਮ ਮੌਜੂਦਾ ਹੈ, ਇਹਨੂੰ ਜੋ ਹਾਈ ਕੋਰਟ ਨੇ ਕਿਹਾ, ਤੁਸੀਂ ਖੁਦ ਦੇਖ ਲਓ, ਇਸ ਡੀਸੀ ਨੇ ਕੱਖ ਨਹੀਂ ਕੀਤਾ। ਜਿਹੜਾ ਪਹਿਲਾ ਡੀਸੀ ਸੀ, ਉਹਦੇ ਲਕੀਰ ਤੇ ਫਕੀਰ ਚਲਾਤੀ ਇਹਨੇ ਤੇ ਆਪ ਰਿਸ਼ਵਤਾਂ ਖਾ ਲੀਆਂ ਡੀਸੀਆਂ ਨੇ। ਏਅਰ ਫੋਰਸ ਸਾਲ 1997-98 ਤੋਂ ਲੜਾਈ ਲੜ ਰਹੀ ਹੈ। ਏਅਰ ਫੋਰਸ ਨੂੰ ਮੂਰਖ ਬਣਾਇਆ ਜਾ ਰਿਹਾ, ਝੂਠੇ ਜਾਅਲੀ ਡਾਕੂਮੈਂਟ ਤਿਆਰ ਕਰਕੇ। ਦੇਖੋ, ਜਮਾਬੰਦੀਆਂ, ਗਰਦੌਰੀਆਂ, ਇੰਤਕਾਲ, ਫਰਜ਼ੀ ਰਜਿਸਟਰੀਆਂ ਤਿਆਰ ਕਰਕੇ ਫੌਜ ਨੂੰ ਉਲਝਾਇਆ ਜਾ ਰਿਹਾ। ਹੁਣ ਜਿਹੜੇ ਫੌਜੀ ਨੇ ਵਿਚਾਰੇ, "हमको क्या पता जी, हम तो बंगाल से आते हैं, हम तो पढ़ना नहीं आता।" ਮੈਂ ਕਿਹਾ, ਮੈਨੂੰ ਫੜਾਓ ਤੁਸੀਂ, ਤੁਹਾਨੂੰ ਨਹੀਂ ਪੜ੍ਹਨਾ ਆਉਂਦਾ, ਮੈਂ ਲੜ ਰਿਹਾ ਫੌਜ ਦੀ ਲੜਾਈ। ਕਿਉਂਕਿ ਉਹਨਾਂ ਦੇ ਵਿਚਾਰੇ ਕਹਿੰਦੇ ਕੋਈ ਬੰਗਾਲ ਤੋਂ ਹੈ, ਕੋਈ ਕਲਕੱਤੇ ਤੋਂ, ਕਹਿੰਦੇ, "हमको तो पंजाबी नहीं आती जी।" ਦੇਖੋ ਜੀ, ਇੱਥੇ ਜਿਹੜਾ ਡੀਸੀ ਸੀ, ਮੈਂ ਉਹਦਾ ਨਾਮ ਨਹੀਂ ਲੈ ਸਕਦਾ, ਹੁਣ ਤੁਸੀਂ ਕਹੋਗੇ ਮੂਰਖ ਡੀਸੀ ਸੀਗਾ। ਉਸ ਡੀਸੀ ਨੇ ਲਿਖਿਆ ਆਪਦੀ ਪੜਤਾਲ ਦੇ ਵਿੱਚ ਵੀ ਇਹ ਰਕਬਾ 1957-58 ਤੋਂ ਫੌਜ ਦੇ ਕਬਜ਼ੇ 'ਚ ਹੈ, ਪਰ ਤੇਰੇ ਤਾਂ ਪਟਵਾਰੀ ਲਿਖੀ ਜਾਂਦੇ ਝੋਨਾ ਕਣਕ। ਇਹਦੇ ਪਟਵਾਰੀ ਉੱਥੇ ਲਿਖੀ ਜਾਂਦੇ ਝੋਨਾ ਕਣਕ, ਮਤਲਬ ਸ਼ੋਅ ਕਰਦੇ ਆ ਤੇ ਗਰਦੌਰੀਆਂ ਬੰਦਿਆਂ ਨਾਮ ਕਰੀ ਜਾਂਦੇ। ਹੈਗਾ ਉੱਥੇ ਏਅਰ ਸਟ੍ਰਿਪ ਹੈ, ਪੱਕੀ ਸੀਮੈਂਟਡ ਬਣੀ ਹੋਈ ਹੈ, ਬਜਰੀ ਦੀ ਬਣੀ ਹੋਈ ਹੈ ਏਅਰ ਸਟ੍ਰਿਪ, ਜਿੱਥੇ ਜਹਾਜ਼ ਲੈਂਡ ਕਰਦਾ। ਔਰ ਹੁਣ ਜਿਹੜੇ ਹਾਲਾਤ ਬਣੇ ਆ ਪਾਕਿਸਤਾਨ ਨਾਲ, ਜੇ ਰੌਲਾ ਪੈਂਦਾ ਤੇ ਕੱਲ੍ਹ ਨੂੰ ਵੀ ਇੱਥੇ ਜਹਾਜ਼ ਲੈਂਡ ਕਰਨਗੇ, ਤੁਸੀਂ ਦੇਖ ਲਿਓ। ਦੇਖੋ ਜੀ, ਹੁਣ ਚੀਫ ਡਾਇਰੈਕਟਰ ਵਿਜੀਲੈਂਸ ਇਸ ਟਾਈਮ ਪੀ ਕੇ ਸਿਨਹਾ ਹੈ, ਪ੍ਰਵੀਨ ਕੁਮਾਰ ਸਿਨਹਾ ਹੈ। ਇਹ ਸਾਰਾ ਮੈਟਰ ਹੁਣ ਉਹਨੇ ਦੇਖਣਾ, ਨਾ ਤਾਂ ਇੱਥੋਂ ਦੀ ਪੁਲਿਸ ਨੇ ਦੇਖਣਾ, ਨਾ ਇੱਥੋਂ ਦੇ ਡੀਸੀ ਨੇ, ਨਾ ਇੱਥੋਂ ਦੇ ਕਮਿਸ਼ਨਰ ਨੇ, ਕਿਉਂਕਿ ਇਹਨਾਂ ਨੇ ਸਭ ਨੇ ਸਵਾਹ ਖਾ ਲਈ ਜਿਹੜੀ ਖਾਣੀ ਸੀ। ਹੁਣ ਹਾਈ ਕੋਰਟ ਨੇ ਕਿਹਾ ਵੀ ਇਹ ਚੀਫ ਵਿਜੀਲੈਂਸ ਬਿਊਰੋ ਦੇਖੂਗਾ ਇਹਨੂੰ, ਇਹਨਾਂ ਨੇ ਨਹੀਂ ਦੇਖਣਾ ਹੁਣ। ਮੇਰਾ ਨਾਮ ਨਿਸ਼ਾਨ ਸਿੰਘ ਕਾਨੂੰਗੋ, ਮੈਂ ਡੀਸੀ ਦਫ਼ਤਰ ਚੋਂ ਕਾਨੂੰਗੋ ਰਿਟਾਇਰਡ ਹੋਇਆ। 31/3/2020 ਨੂੰ ਮੈਂ ਕਾਨੂੰਗੋ ਰਿਟਾਇਰ ਹੋਇਆ।
ਪਾਈ ਗਈ ਸੀ।
ਇਸ ਤੋਂ ਪਹਿਲਾਂ ਪਟੀਸ਼ਨ ਪਾਈ ਸੀ 23 ਚ, 21/12/2023 ਨੂੰ ਉਹਦਾ ਫੈਸਲਾ ਹੋਇਆ। ਅਸੀਂ ਵੇਖਿਆ ਵੀ ਇਹਨਾਂ ਨੇ, ਡੀਸੀਆਂ ਨੇ ਉਸ ਪਟੀਸ਼ਨ ਦੇ ਵਿੱਚ ਕੁਝ ਨਹੀਂ ਕੀਤਾ, ਗੋਲਮੋਲ ਕਰਤੀ ਕਹਾਣੀ ਇਹਨਾਂ ਨੇ। ਫੇਰ ਸਾਨੂੰ ਆਹ ਦੂਜੀ ਪਟੀਸ਼ਨ ਪਾਉਣੀ ਪਈ, ਇਹ ਪਾਈ ਹੈ 22/4 ਨੂੰ, 23/4 ਨੂੰ, ਤੇ ਇਹਦਾ ਫੈਸਲਾ ਹੋਇਆ 30/4 ਨੂੰ। ਜੱਜ ਸਾਹਿਬ ਨੇ ਜਦੋਂ ਦੇਖਿਆ ਵੀ ਇਹਦੇ ਵਿੱਚ ਕਹਾਣੀ ਜਿਹੜੀ ਆ ਹੈ, ਤੇ ਜੱਜ ਸਾਹਿਬ ਨੇ ਆਪ ਦੇ ਤੌਰ ਤੇ ਰਿਸਪੋਂਡੈਂਟ ਨੰਬਰ 6 ਬਣਾਤਾ। ਅਸੀਂ ਪੰਜ ਬੰਦਿਆਂ ਨੂੰ ਪਾਰਟੀ ਬਣਾਇਆ ਸੀਗਾ, ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਡੀਸੀ, ਐਸਐਸਪੀ ਤੇ ਕਮਿਸ਼ਨਰ ਨੂੰ। ਬਟ ਜੱਜ ਸਾਹਿਬ ਨੇ, ਹਾਈ ਕੋਰਟ ਦੇ ਜੱਜ ਨੇ, ਉਹਨਾਂ ਨੇ 6 ਨੰਬਰ ਰਿਸਪੋਂਡੈਂਟ ਬਣਾ ਲਿਆ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ, ਵੀ ਤੂੰ ਹੁਣ ਇਹ ਸਾਰਾ ਕਰੇਂਗਾ। 18 ਕਨਾਲ 16 ਮਰਲੇ ਜੀ।
ਕਿੰਨੀ ਜਗ੍ਹਾ?
118 ਕਨਾਲ 16 ਮਰਲੇ, ਲਗਭਗ 15 ਕਿੱਲੇ ਸਮਝ ਲਓ। ਕਰਨੀ ਹੁਣ ਤਾਂ ਉਹ ਬਾਪੂ ਨੇ ਕਰਨੀ ਹੈ ਮੰਗ, ਹਾਈ ਕੋਰਟ ਵਾਲੇ ਨੇ। ਇੱਕ ਕਹਾਵਤ ਹੈਗੀ ਹੈ, ਉਹ ਆਪਾਂ ਜਿਵੇਂ ਬੈਠੇ ਆ, ਆਪਾਂ ਕਹੀਏ, ਉਹ ਕਹਿੰਦਾ ਵੀ ਸ਼ੇਰ ਆਊਗਾ, ਸ਼ੇਰ ਆਊਗਾ, ਉਹ ਕਹਿੰਦਾ ਸ਼ੇਰ ਆਊਗਾ, ਫਿਰ ਆਪਾਂ ਕੀ ਕਰਨਾ? ਉਹ ਕਹਿੰਦਾ ਜੋ ਕੁਝ ਕਰੂਗਾ ਸ਼ੇਰ ਹੀ ਕਰੂਗਾ। ਹੁਣ ਤਾਂ ਉਹ ਸ਼ੇਰ ਹੀ ਕਰੂਗਾ ਜੋ ਕਰੂਗਾ। ਮੈਂ ਥੋੜ੍ਹੀ ਨਾ, ਮੇਰੀ ਕਾਹਦੀ ਮੰਗ ਹੈ? ਹੁਣ ਹਾਈ ਕੋਰਟ ਦੀ ਮੰਗ ਹੈ। 3/7 ਡੇਟ ਹੈ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਦੀ ਨਿਗਰਾਨੀ 'ਚ ਹੈ ਮੈਟਰ। 3/7 ਨੂੰ ਉਹਨਾਂ ਨੇ ਆਪ ਦੀ ਰਜਿਸਟਰੀ ਦੀ ਡਿਊਟੀ ਲਾਈ ਹੈ ਵੀ ਤੁਸੀਂ ਇਹ ਮੈਟਰ ਪੁੱਟ ਅਪ ਕਰੋਗੇ ਮੇਰੇ। ਇਹ ਹੁਣ ਹਾਈ ਕੋਰਟ ਦੀ ਨਿਗਰਾਨੀ 'ਚ ਹੈ।
ਨਿਸ਼ਾਨ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਮਾਲਵਾਲ ਕਦੀਮ ਨੇ ਇੱਕ ਦਰਖਾਸਤ ਜਿਹੜੀ ਹੈਗੀ ਹੈ ਵਿਜੀਲੈਂਸ ਬਿਊਰੋ ਜੁਆਇੰਟ ਡਾਇਰੈਕਟਰ ਜਿਹੜੇ ਮੈਡਮ ਪ੍ਰਭਜੋਤ ਕੌਰ ਨੇ, ਉਹਨਾਂ ਨੂੰ ਚੰਡੀਗੜ੍ਹ ਦਿੱਤੀ ਸੀ। ਉਹਨਾਂ ਵੱਲੋਂ ਇਸ ਦੀ ਇਨਕੁਆਇਰੀ ਜਿਹੜੀ ਹੈਗੀ ਹੈ ਫਿਰੋਜ਼ਪੁਰ ਇੰਸਪੈਕਟਰ ਜਗਨਦੀਪ ਕੌਰ ਵੱਲੋਂ ਕਰਵਾਈ ਗਈ ਹੈ। ਇਸ ਸਬੰਧ ਦੇ ਵਿੱਚ ਜਿਹੜੇ ਹੈਗੇ ਆ ਦੋ ਵਿਅਕਤੀਆਂ ਦੇ ਖਿਲਾਫ, ਊਸ਼ਾ ਅੰਸਲ ਪਤਨੀ ਟੇਕਚੰਦ ਅਤੇ ਉਸਦਾ ਬੇਟਾ ਨਵੀਨ ਚੰਦ ਪੁੱਤਰ ਟੇਕਚੰਦ ਵਾਸੀ ਡੁਮਨੀ ਥਾਣਾ ਕੁਲਗੜ੍ਹੀ ਸੀ, ਨਾ ਉਹ ਰਹਿੰਦੇ ਨੇ ਦਿੱਲੀ, ਉਹਨਾਂ ਦੇ ਖਿਲਾਫ ਇਹ ਮੁਕੱਦਮਾ ਜਿਹੜਾ ਹੈਗਾ 420, 465, 71 ਆਈਪੀਸੀ ਦੇ ਤਹਿਤ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਗਿਆ ਹੈ। ਇਹ ਕੋਈ ਫੱਤੂਵਾਲ ਦੇ ਵਿੱਚ ਜਿਹੜੀ ਹੈਗੀ ਜਗ੍ਹਾ ਹੈਗੀ ਸੀ, ਜਿਹਦਾ ਰਕਬਾ ਐਕਵਾਇਰ ਹੋਇਆ ਹੋਇਆ ਸੀ ਤੇ ਉਸ ਤੋਂ ਐਕਵਾਇਰ ਹੋਣ ਤੋਂ ਬਾਵਜੂਦ ਵੀ ਜਿਹੜੀ ਹੈਗੀ ਹੈ ਇਹਨਾਂ ਵੱਲੋਂ ਜਿਹੜੀ ਹੈ ਉਹ ਜ਼ਮੀਨ ਜਿਹੜੀ ਹੈ ਵੱਖ-ਵੱਖ ਬੰਦਿਆਂ ਨੂੰ ਵੇਚੀ ਗਈ ਸੀ। ਇਹ ਮਸਲਾ ਜਿਹੜਾ ਹੈਗਾ, ਇਸ ਤੇ ਜਿਹੜਾ 91 ਨੰਬਰ ਮੁਕੱਦਮਾ ਥਾਣਾ ਕੁਲਗੜ੍ਹੀ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਗਿਆ ਹੈ।
ਸਰ, ਹੁਣ ਅਗਲੀ ਕਾਰਵਾਈ ਜਿਹੜੀ ਇਹਦੇ ਵਿੱਚ ਕੀ
ਅਗਲੀ ਕਾਰਵਾਈ ਤਫਤੀਸ਼ ਜਿਹੜੀ ਜਾਰੀ ਹੈ, ਇਸ ਦੀ ਤਫਤੀਸ਼ ਡੀਐਸਪੀ ਸਿਟੀ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ ਤੇ ਨੈਕਸਟ ਫਰਦਰ ਜਿਹੜੇ ਵੀ ਹੈਗੇ ਦੋਸ਼ੀ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹਦੇ 'ਚ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੋ ਸਕਦੀ ਹੈ?
ਇਹ ਜੋ ਤਫਤੀਸ਼ ਦੇ ਵਿੱਚ ਲੇਟਰ ਤਫਤੀਸ਼ ਦੇ ਵਿੱਚ ਕਿਸੇ ਦਾ ਆਏਗਾ ਤਾਂ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਕਰਾਂਗੇ।